ਅੱਜ ਦੇ ਸਫ਼ਰ ਦੀ ਸ਼ੁਰੂਆਤ ਹੋ ਚੁੱਕੀ ਆ। ਹੋਟਲ ਚੋਂ ਅਸੀਂ ਨਿਕਲ ਚੁੱਕੇ ਆ। ਟਾਈਮ ਹੋ ਗਿਆ ਅੱਠ ਵਜੇ ਦਾ। ਤੇ ਜਿਵੇਂ ਆਪਾਂ ਦੱਸਿਆ ਹੀ ਆ ਤੁਹਾਨੂੰ ਕਿ ਹਿਮਾਚਲ ਦੇ ਵਿੱਚ ਨਾ ਲੋਕ, ਜਿਵੇਂ ਆਪਣੇ ਪੰਜਾਬ ਦੇ ਵਿੱਚ ਅਰਲੀ ਡੇ ਸਟਾਰਟ ਹੋ ਜਾਂਦਾ, ਇੱਥੇ ਥੋੜਾ ਜਿਹਾ ਲੇਟ ਹੁੰਦਾ। ਤੇ ਸਾਨੂੰ ਇੱਕ ਆ ਰੇਹੜੀ ਤੇ ਹੁਣ ਮਿਲੀ ਆ ਇੱਕ ਆਮਲੇਟ, ਬ੍ਰੈਡ ਆਮਲੇਟ, ਮੁੰਡੇ ਕਹਿੰਦੇ ਖਾਣੀ ਆ।
ਹੁਣ ਚਾਹ ਪਿਲਾਓ ਮੈਨੂੰ।
ਤੇ ਇੱਥੇ ਬਾਹਰ ਰਸਤੇ ਤੇ ਇੱਕ ਇੱਕ ਚਾਹ ਦਾ ਕੱਪ ਨਾਲ ਬੈਗ ਚੱਕਿਆ ਮੁੰਡਿਆਂ ਨੇ,
ਗੁੱਡ ਮਾਰਨਿੰਗ ਜੀ, ਠੀਕ ਠਾਕ ਹੋ? ਸਵਾਗਤ ਹੈ ਜੀ ਸਾਡੇ ਸਾਰਿਆਂ ਵੱਲੋਂ ਤੁਹਾਡਾ।
ਤੇ ਇੱਥੇ ਇੱਕ ਇੱਕ ਬ੍ਰੈਡ ਆਮਲੇਟ ਖਾ ਕੇ ਅੱਗੇ ਆਪਣਾ ਸਫ਼ਰ ਅਸੀਂ ਅੱਜ ਦੇ ਦਿਨ ਦਾ ਸਟਾਰਟ ਕਰਾਂਗੇ, ਜੋ ਕਿ ਹੈਗਾ ਰੋਹਤਾਂਗ, ਸ਼ਿਲਾਂਗ ਵੈਲੀ, ਸੀਸੂ। ਇਹਨਾਂ ਜਗ੍ਹਾਵਾਂ ਤੇ ਅਸੀਂ ਅੱਜ ਘੁੰਮਾਂਗੇ।
ਸਾਡੇ ਗਾਈਡ ਗਾਈਡ ਅੱਜ ਇਹ ਨੇ, ਸਾਰੇ ਟੂਰ ਦੇ ਗਾਈਡ ਇਹ ਨੇ।
ਅੱਜ ਦੇ ਸਾਡੇ ਗਾਈਡ, ਹਾਂਜੀ, ਇਹ ਲੈ ਕੇ ਆਏ। ਤੁਸੀਂ ਦੇਖਦੇ ਹੋ ਪ੍ਰੋਪਰ ਗਾਈਡ ਵੀ ਲੱਗ ਰਹੇ ਨੇ ਤੁਹਾਨੂੰ। ਆ ਦੇਖੋ ਮਫਲਰ ਫਸਾਇਆ।
ਇਹ ਬੰਦਾ ਕਾਫੀ ਵਾਰ ਆਇਆ ਹੋਇਆ, ਅਸੀਂ ਇਹਨੂੰ ਪੁੱਛ ਪੁੱਛ ਕੇ ਜਾਂਦੇ ਆ, ਕਹਿੰਦਾ ਵੀ ਫਲਾਣੀ ਜਗ੍ਹਾ ਦੇਖਣ ਵਾਲੀ ਆ, ਫਲਾਣੀ ਜਗ੍ਹਾ ਦੇਖਣ ਵਾਲੀ ਆ।
ਹਾਂ
ਸਾਰਾ ਅੱਜ ਦਾ ਮਤਲਬ ਜ- ਜਿਹੜੀ ਵੀ ਅੱਜ ਦੇ ਟੂਰ ਦੀ ਰੂਪਰੇਖਾ ਹੈ, ਜੋ ਵੀ ਹੈ, ਉਹ ਇਹ ਬਾਈ ਜੀ ਨੇ ਬਣਾਈ ਹੈ, ਜੈਕ ਬ్రో ਨੇ।
ਹਾਂ।
ਤੇ ਚਲੋ ਦੇਖਦੇ ਹਾਂ, ਇਹਨਾਂ ਦੇ ਕਰ ਕਮਲਾਂ ਤੇ ਚੱਲਾਂਗੇ ਅਸੀਂ। ਤੇ ਹੁਣ ਐਡਮਿਨ ਸਾਹਿਬ ਨੂੰ ਲਾਲਚ ਹੋ ਗਿਆ ਵੀ ਮੇਰੀ ਫੋਟੋ ਦਿਖਾ।
ਹਾਂ ਵੀ ਮੈਂ ਮੈਨੂੰ ਦਿਖਾਇਆ ਨਹੀਂ ਗਿਆ।
ਇਹ ਆਪਣੀ ਫੇਸ ਵੈਲਿਊ ਬਣਾ ਰਹੇ ਨੇ ਤੇ ਧੜਾ ਧੜ ਬ੍ਰੈਡ ਆਮਲੇਟ ਖਾ ਰਹੇ ਨੇ।
ਹਾਂਜੀ, ਜਿਵੇਂ ਤੁਹਾਨੂੰ ਪਤਾ ਹੀ ਹੈ, ਅਸੀਂ ਚਾਹ ਹਲੇ ਪੀਤੀ ਨਹੀਂ, ਆਮਲੇਟ ਖਾ ਲਈ ਹੈ, ਬ੍ਰੈਡ ਆਮਲੇਟ। ਤੇ ਅੱਜ ਤਰੀਕ ਹੈਗੀ ਹੈ ਜੀ ਪੱਚੀ, ਦਿਨ ਸੋਮਵਾਰ ਤੇ ਮਹੀਨਾ ਹੈਗਾ ਗਿਆਰ੍ਹਵਾਂ, ਸੰਨ ਹੈਗਾ ਦੋ ਹਜ਼ਾਰ ਚੌਵੀ। ਤੇ ਅੱਜ ਅਸੀਂ ਜਾ ਰਹੇ ਹਾਂ ਹੁਣ ਇੱਥੋਂ, ਦੋ ਤਿੰਨ ਪਲੇਸਿਸ ਨੇ ਜਿਹੜੀਆਂ ਅਸੀਂ ਅੱਜ ਵਿਜ਼ਿਟ ਕਰਨੀਆਂ ਨੇ। ਰੋਹਤਾਂਗ ਪਾਸ, ਸ਼ੀਸ਼ੂ, ਖੌਕਸ, ਸ਼ਿਲਾਂਗ ਵੈਲੀ, ਇੱਕ ਮੜੀ, ਅਟਲ ਟਨਲ, ਮਤਲਬ ਇਹ ਚੀਜ਼ਾਂ ਦੇਖਣੀਆਂ ਸੀ। ਅਸੀਂ ਰਾਤੀ ਕਾਫੀ ਘੁੰਮੇ ਫਿਰੇ ਵੀ ਜੇ ਸਾਨੂੰ ਕੋਈ ਉੱਥੇ ਸਾਈਕਲ ਲਿਜਾਣ ਦੇ ਦੇਵੇ, ਬਟ ਇਹ ਹੈ ਕਿ ਉੱਥੇ ਇਹ ਨਹੀਂ ਪਤਾ ਵੀ ਰੋਹਤਾਂਗ ਪਾਸ ਉਹ ਅੱਜ ਬੰਦ ਕਰ ਦੇਣ, ਘੰਟੇ ਨੂੰ ਬੰਦ ਕਰ ਦੇਣ, ਕੱਲ੍ਹ ਨੂੰ ਬੰਦ ਕਰ ਦੇਣ। ਉਹ ਕਹਿੰਦੇ ਵੀ ਸਾਈਕਲਾਂ 'ਤੇ ਜਾਣਾ ਸਹੀ ਨਹੀਂ ਹੈਗਾ, ਹੋ ਸਕਦਾ ਤੁਹਾਨੂੰ ਅੱਧ ਵਿਚਾਲਿਓਂ ਮੋੜ ਦੇਣ, ਹੈ ਨਾ। ਸੋ ਫਿਰ ਅਸੀਂ ਸੋਚਿਆ ਵੀ ਇੱਥੇ ਚਲੋ ਇੱਕ ਗੱਡੀ ਕਿਰਾਏ 'ਤੇ ਕਰ ਲਈ ਜਾਵੇ। ਇਹ ਵੀਰ ਨੇ ਸਾਡੇ ਨਾਲ, ਇਹ ਸਾਨੂੰ ਅੱਜ ਸਾਰਾ ਇਹ ਜਿਹੜੀਆਂ ਚਾਰ ਪੰਜ ਚੀਜ਼ਾਂ ਹੈਗੀਆਂ ਇਹ ਘੁਮਾਉਣਗੇ, ਸਾਰਾ ਦਿਨ ਸਾਡੇ ਨਾਲ ਹੀ ਨੇ। ਬਾਕੀ ਤੁਹਾਨੂੰ ਰਸਤੇ 'ਚ ਦਿਖਾਉਂਦੇ ਆ ਖੂਬਸੂਰਤ ਨਜ਼ਾਰੇ। ਬੰਦੇ ਸਾਡੇ ਸਾਰੇ ਟੇਚਨ ਵੇਚਨ ਹੋ ਗਏ। ਰਣਵੀਰ ਸਿੰਘ ਜੀ ਫਰੰਟ ਸੀਟ 'ਤੇ ਬੈਠੇ ਨੇ।
ਇਹ ਬਾਈ ਦੀ ਹੈਲਪ ਕਰਨਗੇ ਧਰਮਿੰਦਰ ਲਾਲ ਕੋਟ ਪਾ ਕੇ। ਇਹ ਕਹਿੰਦਾ ਵੀ ਵੀ ਇਹ ਕਹਿੰਦਾ ਵੀ ਤੇ ਜਿਹੜਾ ਉਹ ਹੈ ਵੀ ਸਨੋ ਦੇ ਵਿੱਚ ਚਮਕਣਾ, ਉਹ ਮੈਂ ਹੀ ਚਮਕਣਾ, ਵੀ ਸਨੋ ਅੱਖਾਂ ਬੰਦ ਕਰੇ।
ਖਤਰੇ ਦਾ ਘੁੱਗੂ ਨਹੀਂ ਇਹਨਾਂ ਦੇ ਵਿੱਚ ਨਹੀਂ ਨਹੀਂ ਇਹਨਾਂ 'ਚ ਬਰਫ਼ ਵਾਲਾ ਪਾਣੀ ਨਹੀਂ ਵੜਦਾ ਹੈਗਾ, ਤਾਂ ਕਰਕੇ ਤੁਹਾਨੂੰ ਲੈਣੇ ਪੈਣਾ, ਮੇਰਾ ਸਰ ਜਾਣਾ।
ਹਾਂ ਹਾਂ। ਇਹ ਹਰਦੀਪ ਸਿੰਘ ਜੀ, ਇਹ ਵੀ ਤਿਆਰ ਨੇ। ਸੁੜਕ ਸੁੜਕ ਕਰਦਾ ਥੋੜੀ ਜੀ, ਠੀਕ ਹੋ ਜਾਊਗਾ। ਇਹ ਸਾਡੇ ਜਗਦੀਪ ਸਿੰਘ ਜੀ ਨੇ, ਇਹ ਸਾਡੇ ਗਰੁੱਪ ਦੀ ਸ਼ਾਨ, ਉਤਰਾਈਆਂ ਦਾ ਰਾਜਾ ਜਗਦੀਪ, ਉਤਰਾਈਆਂ ਦਾ ਰਾਜਾ ਹੈ, ਚੜਾ
ਚੜਾਈਆਂ ਦਾ ਚੜਾਈਆਂ ਦਾ ਉਤਰਾਈਆਂ ਦਾ ਬਾਦਸ਼ਾਹ ਰਾਜਾ, ਚੜਾਈਆਂ ਦਾ ਰਾਜਾ, ਚੜਾਈਆਂ ਦਾ ਵਜ਼ੀਰ ਕਹਿ ਸਕਦੇ ਆ।
ਚੜਾਈਆਂ ਦਾ ਵੈਰੀ, ਚੜਾਈਆਂ ਦਾ ਸਿਪਾਹੀ।
ਚੜਾਈਆਂ ਦਾ ਵਜ਼ੀਰ, ਉਤਰਾਈਆਂ ਦਾ ਰਾਜਾ, ਉਤਰਾਈਆਂ ਦਾ ਬਾਦਸ਼ਾਹ, ਉਤਰਾਈਆਂ ਦਾ ਬਾਦਸ਼ਾਹ। ਬਾਦਸ਼ਾਹ।
ਤੇ ਥੋੜੀ ਜਿਹੀ ਫੋਟੋ ਤੁਸੀਂ ਦਾਸ ਦੀ ਵੀ ਦੇਖ ਲਓ। ਵੈਸੇ ਤਾਂ ਮੈਨੂੰ ਇਹ ਕੈਮਰੇ ਕੂਮਰੇ ਸਾਹਮਣੇ ਆਉਣ ਨਹੀਂ ਦਿੰਦਾ, ਕਹਿੰਦਾ ਤੇਰੀ ਸ਼ਕਲ ਸ਼ੁਕਲ ਹੈ ਨਹੀਂ ਚੱਜ ਦੀ, ਇਹ ਤੂੰ ਕੱਟੇ ਆਇਆ ਕਰ। ਚੱਲ ਫਿਰ ਵੀ ਇੱਕ ਵਾਰ ਦੇਖ ਲਓ ਤੁਸੀਂ ਮੈਨੂੰ। ਇਹ ਆਹ ਤੁਹਾਨੂੰ ਅੱਗੇ ਆਪਾਂ ਦਿਖਾ ਦਈਏ ਬਈ ਬਰਫ਼ ਵਾਲੇ ਪਹਾੜ ਸਾਨੂੰ ਇੱਥੋਂ ਦੇਖਣ ਲੱਗ ਗਏ। ਲੈ ਵੀ ਮੁੰਡਿਆ ਜ਼ੂਮ ਕਰਕੇ ਦਿਖਾ ਦੇ ਕਰਾਂ। ਆਹ ਲੈ, ਆਹ ਦੇਖੋ ਨਜ਼ਾਰਾ। ਰਣਵੀਰ, ਆ ਐਨਕਾਂ ਜਿਹੀਆਂ ਲਟਕਦੀਆਂ ਕੁਰਸੀ ਤੇ, ਆ ਇਹਦੇ ਮੂਹਰੇ ਆ ਚੱਕ ਦੇ ਮਾੜਾ ਜਿਹਾ, ਆਹਾ ਆ ਦੇ ਦੇ। ਹਾਂ ਤੂੰ ਆ ਤੂੰ ਫੜ ਲਗਾ। ਇਹ ਕੋਚ ਸਾਹਿਬ ਹੁਣ ਆਪ ਮੂਹਰੇ ਹੋਣਗੇ। ਕਿਆ ਬਾਤ ਹੈ, ਕਿਆ ਨਜ਼ਾਰਾ। ਉਹ ਉਹ ਤੀਰ ਜਿਹਾ ਸਿੱਧਾ ਰੱਖੀ। ਹਾਂ ਹਾਂ ਆ ਬਣਦੀ ਆ। ਅੱਗੇ ਵੀ ਲੋਕੇਸ਼ਨਾਂ ਬਹੁਤ ਸੋਹਣੀਆਂ ਹੈ। ਲੈ ਵੀ ਮੁੰਡਿਆਂ ਨੇ ਡਰੈਸਾਂ
ਛੋੜਨਾ।
ਪਾ ਕੇ ਰੈਡੀ ਨੇ। ਆ ਲਓ, ਆ ਧਰਮਿੰਦਰ ਤਿਆਰ ਆ ਪੂਰਾ, ਉਧਰ ਹਰਦੀਪ ਤਿਆਰ ਹੋ ਰਿਹਾ। ਜਗਦੀਪ ਸਿੰਘ ਜੀ ਸਾਡੇ ਡਰੈਸ ਪਾਉਣਗੇ, ਕਹਿੰਦੇ ਉੱਪਰ ਬਹੁਤ ਜ਼ਿਆਦਾ ਮਾਈਨਸ ਇੱਕੀ ਡਿਗਰੀ ਟੈਂਪਰੇਚਰ ਹੈ,
ਦੋ ਮਿੰਟ, ਦੋ ਮਿੰਟ, ਦੋ ਮਿੰਟ, ਥੋੜਾ ਸਲੋ।
ਆਹ ਦੇ ਯਾਰ, ਜੱਗੇ ਵਾਲੀ ਬਹੁਤ ਸੋਹਣੀ ਹੈ।
ਉਸਮੇਂ ਜਾਏਂਗੇ ਜੱਗੀ। ਆ ਕੀ ਬਾਤ ਹੈ, ਫੁੱਲ ਫੁੱਲ ਹੈ। ਆਹ ਤਾਂ ਜਮਾਂ ਹੀ ਤੇ ਉਹਦਾ ਐ ਘੈਂਟ ਲੱਗਦਾ।
ਆਹ ਜੱਗੇ ਵਾਲੀ ਬਹੁਤ ਸੋਹਣੀ ਆ।
ਆ ਲੈ, ਤੂੰ ਤਾਂ ਸੱਚੀਓ ਬਹੁਤ ਸੋਹਣਾ ਲੱਗਦਾ, ਤੇਰੀ ਫੋਟੋ ਖਿੱਚ ਕੇ ਦਿਖਾਉਣਾ ਮੈਂ।
ਕੋਈ ਐਸਾ ਕੱਲ
ਇਹ ਰਣਵੀਰ ਸਿੰਘ ਜੀ ਤਿਆਰ ਹੋ ਰਹੇ ਨੇ, ਹੁਣ ਆਪਾਂ ਵੀ ਹੋ ਜਾਵਾਂਗੇ।
ਮੇਰੇ ਤਾਂ ਪੈ
ਆਹ ਡਰੈਸਾਂ ਨੇ ਜੀ ਇੱਥੋਂ।
ਹਾਂਜੀ, ਜਾ ਰਹੇ ਹਾਂ ਰੋਹਤਾਂਗ ਪਾਸ, ਤੇ ਜਿਹੜਾ ਮਨਾਲੀ ਤੋਂ ਬਾਅਦ ਇੱਕ ਪਿੰਡ ਆਉਂਦਾ ਕੋਠੀ, ਉਹ ਆਖਰੀ ਪਿੰਡ ਹੈ। ਤੇ ਹੁਣ ਸਿੱਧਾ ਰੋਹਤਾਂਗ ਪਾਸ ਜਾਵਾਂਗੇ, ਤੇ ਰੋਹਤਾਂਗ ਪਾਸ ਤੋਂ ਬਾਅਦ ਆਊਗਾ ਪਹਿਲਾ ਪਿੰਡ ਖੋਕਸਰ, ਉਹਦੇ ਕਰਾਉਣੇ ਤੁਹਾਨੂੰ ਦਰਸ਼ਨ ਮੇਲੇ। ਤੇ
ਰਾਹ ਬੜਾ ਖਰਾਬ ਹੈ।
जो स्पीति वैली की फर्स्ट विलेज है,
ਉਹ ਕ- ਅਹ ਮਤਲਬ ਕਿਸ ਚੀਜ਼ ਦਾ ਪਹਿਲਾ ਪਿੰਡ ਆ ਉਹ?
जो कि स्पीति वैली की फर्स्ट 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 विलेज आती है।
ਸਪੀਤੀ ਵੈਲੀ ਦਾ। ਹਾਂ,
हाँ जी,
ਠੀਕ ਠੀਕ ਹੈ, ਸਪੀਤੀ ਵੈਲੀ ਦਾ ਫਸਟ ਪਹਿਲਾ ਪਿੰਡ ਆ ਜਾਂਦਾ ਹਨਾ।
हाँ जी जी पहला पिंड आ जाता।
ਠੀਕ ਹੈ, ਚਲੋ ਕਰਾਉਣੇ ਦਰਸ਼ਨ ਮੇਲੇ। ਹੈ ਥੋੜਾ ਜਿਹਾ ਐਡਵੈਂਚਰਸ ਆ ਕੰਮ।
ਇਹ ਜਿਹੇ ਝਾਕੇ ਬਾਕੇ ਜੇ ਨੇ। ਬਾਕੀ
ਪਹੁੰਚਣ ਵਾਲੇ ਕਿੱਥੇ ਪਹੁੰਚਣ ਵਾਲੇ ਵੀਰ ਆਪਾਂ?
ਆਪਾਂ ਪਹੁੰਚਣੇ ਵਾਲੇ ਹੈ ਰਾਲਾ ਵਾਟਰਫਾਲ।
ਰਾਲਾ ਰਾਲਾ ਵਾਟਰਫਾਲ ਹੈ।
ਰਾਲਾ ਵਾਟਰਫਾਲ ਪਹੁੰਚਣ ਵਾਲੇ ਆ।
ਤੇ ਜਿਹੜਾ-
ਮੜੀ ਤੋਂ ਫਿਲਹਾਲ ਹੈਗੇ ਅਸੀਂ ਨੌ ਕਿਲੋਮੀਟਰ, ਤੇ ਜਿਹੜਾ ਵਾਟਰਫਾਲ ਹੈ ਉਹ ਕਹਿੰਦੇ ਬਿਲਕੁਲ ਜੰਮ ਚੁੱਕਿਆ, ਮਤਲਬ ਇੰਨਾ ਟੈਂਪਰੇਚਰ ਇੱਥੇ ਮਾਈਨਸ ਦੇ ਵਿੱਚ ਹੋ ਗਿਆ।
ਨੌ ਜੰਮ ਚੁੱਕਿਆ। ਤੇ ਆਪਣੇ ਹਾਲਾਤਾਂ ਬਾਰੇ ਵੀ ਦੱਸ ਮਾੜਾ ਜਿਹਾ।
ਹਾਂ ਬਈ ਦੇਖੋ, ਸਾਈਕਲ ਚਲਾਉਣਾ ਮੈਨੂੰ ਸਾਈਕਲ ਚਲਾਉਣਾ ਜ਼ਿਆਦਾ ਈਜ਼ੀ ਲੱਗਦਾ।
ਹਾਲਾਤ ਮਨੀ ਦੇ ਬਹੁਤ ਬੁਰੇ ਨੇ। ਹਾਂ, ਬਾਕੀ ਚਾਰ ਬੰਦੇ ਠੀਕ ਆ, ਮਨੀ ਦੀ ਹਾਲਤ ਜ਼ਿਆਦਾ ਬੁਰੀ ਆ।
ਇੱਥੇ- ਮੈਨੂੰ ਆ ਚੜਾਈਆਂ ਜੀਆਂ ਜੇ ਗੱਡੀਆਂ 'ਚ ਨਾ ਘੁੰਮਣ ਘੇਰੀਆਂ ਜੀਆਂ ਕਰ ਦਿੰਦੇ ਨੇ।
ਨਹੀਂ, ਮੇਨ ਚੜਾਈ, ਚੜਾਈ ਤੋਂ ਡਰ ਲੱਗਦਾ।
ਜੱਗੀ ਇਹ ਰਸਤਿਆਂ ਦਾ ਬਾਦਸ਼ਾਹ ਏ।
Main height.
Jaggi ਇਹ ਰਸਤੇ ਤੇ ਚਾਰ ਪੰਜ ਵਾਰ ਆਇਆ।
ਜੱਗੀ ਜਾਣੀ ਚੜਾ ਜੱਗੀ ਚੜਾਈਆਂ ਬਹੁਤ ਵਧੀਆ ਚੜਦਾ ਆ।
ਦਿਖਾ ਦੇ ਬਰਫ਼ ਮਾੜੀ ਜਿਹੀ ਦਰਸ਼ਨ।
ਬਰਫ, ਹਾਂ ਆ ਦੇਖੋ ਤੁਸੀਂ, ਬਰਫ਼ ਤਾਂ ਪੈ ਚੁੱਕੀ ਹੈ ਇੱਥੇ ਵੀ।
ਬਰਫ ਆਣੀ ਸ਼ੁਰੂ ਹੋ ਗਈ ਹੈ।
ਹਾਂ, ਤੇ ਜੱਗੀ ਜਾਣੀ ਚੜਾਈਆਂ ਚੜਦਾ, ਪਰ ਗੱਡੀ 'ਚ ਇਹਨੂੰ ਜ਼ਿਆਦਾ ਵਧੀਆ ਲੱਗਦੀਆਂ ਚੜਾਈਆਂ।
ਸਾਡਾ ਮਿਲ ਜਾਣਾ ਜਿਹੜਾ ਮੈਂ ਭੇਜਿਆ।
ਆ ਦੇਖੋ ਸਾਹਮਣੇ ਨਜ਼ਾਰਾ, ਹੁਣ ਤਾਂ ਨਜ਼ਾਰਾ ਵੀਡੀਓ 'ਚ ਤਾਂ, ਪਰ ਮੈਨੂੰ ਤਾਂ ਇੱਥੇ ਹਲੇ ਵਿਊ ਵਰਗਾ ਲੱਗਦਾ ਹੈ ਨਜ਼ਾਰਾ। ਫਿਲਹਾਲ ਅਸੀਂ ਰੁਕ ਚੁੱਕੇ ਹਾਂ ਜੀ ਰਾਲਾ ਵਾਟਰਫਾਲ। ਆ ਜੱਗੀ ਨੇ ਹੇਅਰ ਫਾਲ ਕਹਿਤਾ ਸੀ।
ਆਪਾਂ ਮਾਈਨਸ ਟੈਂਪਰੇਚਰ ਵੀ ਦਿਖਾਉਣਾ ਇੱਥੇ ਕਿੰਨਾ।
ਆ ਇਹ ਬਾ- ਹੈ ਬਈ, ਇਹ ਵਾਟਰਫਾਲ ਆ ਨਾ, ਜੱਗੀ ਨੇ ਹੇਅਰ ਫਾਲ ਬਣਾ ਦਿੱਤਾ, ਕਹਿੰਦਾ ਰਾਲਾ ਹੇਅਰ ਫਾਲ।
ਆਪਾਂ ਟੈਂਪਰੇਚਰ ਦਿਖਾਉਣਾ ਇੱਥੇ ਕਿੰਨਾ ਹੈ। ਇੰਨਾ ਦਾ ਹਾਂ ਮਾੜਾ ਜਿਹਾ।
ਆਹ ਦੇਖ ਸਕਦੇ ਹੋ ਤੁਸੀਂ, ਜਿਹੜਾ ਝਰਨੇ ਦੀ ਗੱਲ ਕਰਦੇ ਆ, ਇਹ ਝਰਨਾ ਜੰਮ ਚੁੱਕਿਆ ਜੀ। ਓਹੋ, ਠੰਡੀ ਹਵਾ।
Come on guys.
Friends, ਪੂਰਾ ਕੂਲਮ ਕੂਲ ਹੈਗਾ।
ਹਾਂਜੀ, ਆ ਬੈਠੇ ਹਾਂ ਜੀ ਅਸੀਂ ਮੜੀ। ਘਰ ਘੁਰ ਇੱਥੇ ਕੋਈ ਨਹੀਂ ਹੈਗਾ, ਮਸਾਂ ਖਾਣ ਪੀਣ ਵਾਲੇ ਥੋੜ੍ਹੇ ਜਿਹੇ ਰੈਸਟੋਰੈਂਟ ਹੀ ਹੈਗੇ ਆ। ਤੇ ਜਦੋਂ ਇੱਥੇ ਆ ਕੇ ਅਸੀਂ ਉਤਰੇ ਹਾਂ ਗੱਡੀ ਦੇ ਵਿੱਚੋਂ, ਨੀਂਦ ਜੀ ਆਈ ਗਈ ਤੇ ਸਾਹ ਵੀ ਥੋੜ੍ਹਾ ਜਿਹਾ ਔਖਾ ਔਖਾ ਆਉਂਦਾ ਸੀਗਾ। ਚਲੋ ਇਹ ਤਾਂ ਨੈਚੁਰਲ ਜੀ ਗੱਲ ਆ ਵੀ ਚਲੋ ਜ਼ਿਆਦਾ ਹਾਈਟ 'ਤੇ ਇਹ ਚੀਜ਼ਾਂ ਹੁੰਦੀਆਂ ਹੀ ਨੇ। ਬੰਦੇ ਤਾਂ ਆ ਕੇ ਉਰੇ ਪੈ ਗਏ ਸੀਗੇ ਪੌੜੀਆਂ 'ਚ, ਇਹ ਪੌੜੀਆਂ 'ਚ ਪੈ ਗਏ ਸੀਗੇ ਬੰਦੇ ਆ ਕੇ, ਕਹਿੰਦੇ ਨੀਂਦ ਆਉਂਦੀ ਆ। ਫਿਰ ਇੱਥੇ ਇਹਨਾਂ ਨੂੰ ਸਮਾਨ ਸਮੂਨ ਮੰਗਾਇਆ, ਮੈਗੀ ਮੂਗੀ ਖਿਲਾਈ ਇਹਨਾਂ ਨੂੰ, ਕੌਫੀ ਕੂਫੀ ਪੀਤੀ ਆ ਤੇ ਹੁਣ ਥੋੜ੍ਹਾ ਜਿਹਾ ਕੁਛ ਵਧੀਆ ਲੱਗਦਾ ਪਹਿਲਾਂ ਨਾਲੋਂ, ਗੁੱਡ ਫੀਲ ਹੋ ਰਿਹਾ। ਤੇ ਤੇ ਬਾਕੀ ਆ ਬਰਫ਼ ਤੁਸੀਂ ਦੇਖ ਰਹੇ ਹੋ।
ਬਾਕੀ ਮੈਨੂੰ ਲੱਗਦਾ ਵੀ ਆ ਜਿਹੜੀ ਉਹ ਆ, ਕੀ ਕਹਿੰਦੇ ਆ ਵੀ, ਕੀ ਕਹਿੰਦੇ ਇਹਨੂੰ, ਹਵਾ, ਐਲਟੀਟਿਊਡ, ਉਹਦੇ ਨਾਲੋਂ ਜ਼ਿਆਦਾ ਇਹਨਾਂ ਨੇ ਤੰਗ ਕਰਿਆ ਹੋਇਆ ਯਾਰ, ਟਾਈਟ ਜੇ ਪਵਾਤੇ ਯਾਰ।
ਐਲਟੀਟਿਊਡ, ਹਾਂ, ਆ ਕੱਪੜਿਆਂ ਨੇ ਵੱਧ ਤੰਗ ਕਰਿਆ ਹੋਇਆ। ਕਹਿੰਦੇ ਭਾਰੇ ਬਹੁਤ ਨੇ ਕੱਪੜੇ। ਜਿਹੜੇ ਉਹ ਪਰਿਵਾਰ ਬੈਠਾ ਉਹ ਸਿੰਪਲ ਕੱਪੜਿਆਂ 'ਚ ਬੈਠਾ। ਸਾਨੂੰ ਐਂ ਲੱਗੀ ਜਾਂਦਾ ਵੀ ਅਸੀਂ ਇਹ ਭਾਰੇ ਕੱਪੜੇ ਪਾ ਕੇ ਕੰਮ ਗਲਤ ਜਿਹਾ ਕਰ ਲਿਆ। ਬਾਕੀ ਰੋਹਤਾਂਗ ਜਾ ਕੇ ਪਤਾ ਲੱਗੂਗਾ। ਜਾਣੀ ਹੁਣ ਤੱਕ ਤਾਂ ਅਸੀਂ ਇਹਨੂੰ ਕਿਹਾ ਵੀ ਇਹ ਕੰਮ ਸੈੱਟ ਜਿਹਾ ਨਹੀਂ ਹੈਗਾ।
ਹਾਂਜੀ, ਮੜੀ ਤੋਂ ਮੈਗੀ ਖਾ ਕੇ ਤੇ ਕੌਫੀ ਪੀ ਕੇ ਚੱਲ ਪਏ ਆ ਜੀ।
ਜਿੱਦਾਂ ਖੁਸ਼ ਹੋਈ ਜਦ ਆਇਆ ਇੱਧਰ ਬਾਹਰ।
ਜੈ ਲਾਈਟ
ਮੈਂ ਰੱਖਿਆ ਖੋਲ ਕੇ।
ਇੱਥੇ ਇੱਥੋਂ ਹੁਣ ਜਿਹੜਾ ਹੈਗਾ ਰੋਹਤਾਂਗ ਪਾਸ, ਉਹ ਸਤਾਰਾਂ ਕਿਲੋਮੀਟਰ ਦੂਰ ਹੈ।
ਉਹ ਖੁੱਲ ਵੀ ਜਾਂਦੀ ਆ। ਸਤਾਰਾਂ ਕਿਲੋਮੀਟਰ।
ਤੁਹਾਡੇ ਕੋਲ ਜੀਓ ਦੇ ਨਾ ਸਿਮ, ਜੀਓ ਦੀ ਰੇਂਜ, ਕਿਉਂਕਿ ਜੀਓ ਦੀ ਰੇਂਜ ਹੋਣ
ਤੇ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਪੈਰਾਗਲਾਈਡਿੰਗ,
मढ़ी में पैराग्लाइडिंग स्पॉट भी है।
ਦਾ ਕਾਰਨ ਪਤਾ ਕੀ ਆ? ਜਿੰਨੇ ਬੀਐਸਐਨਐਲ ਦੇ ਟਾਵਰ ਸੀਗੇ ਪਹਿਲਾਂ, ਸਾਰਿਆਂ ਦੇ ਇਹਨਾਂ ਨੇ ਆਪਣੇ ਤੂਤੇ ਜਿਹੇ ਟੰਗ ਤੇ ਭੈਣ ਚੋਦਾਂ ਨੇ।
ਸਾਰੇ ਲੈ ਲੈ।
ਰਸਤਾ ਬੜਾ ਸ਼ਾਨਦਾਰ ਹੈ।
ਰਸਤਾ ਬਹੁਤ ਸ਼ਾਨਦਾਰ।
ਬਸ ਥੋੜਾ ਜਿਹਾ ਕੀ ਹੈ ਕਿ
ਹੁਣ ਅੱਖ ਖੁੱਲੀ ਆ ਸਾਡੇ ਐਡਮਿਨ ਸਾਹਿਬ।
ਇਹ ਸਾਡੇ ਐਡਮਿਨ ਨੂੰ ਹੁਣ ਮਾੜੀ ਜਿਹੀ ਜਾਗ ਆਈ ਆ, ਮਾੜੀ ਜਿਹੀ ਉਹ ਖਾ ਕੇ ਮੈਗੀ, ਐਗ ਮੈਗੀ ਖਾ ਕੇ ਐਲਟੀਟਿਊਡ ਸਹੀ ਹੋਇਆ ਇਹਦਾ।
ਮੈਗੀ ਖਾ ਕੇ ਇਹਦੇ ਐਲਟੀਟਿਊਡ ਸਹੀ ਹੋਇਆ।
ਨਹੀਂ ਇਹ ਬਹੁਤ ਡਾਊਨ ਚ ਤਾਂ ਇਹ ਸਾਰੇ ਰਾਹ ਸੌਂ ਕੇ ਆਇਆ, ਮੜੀ ਤੱਕ ਇਹ ਸੌਂ ਕੇ ਆਇਆ ਮਨਾਲੀ ਤੋਂ।
ਹੂੰ, ਅਸੀਂ ਸੁੱਤਾ ਹੀ ਸੁੱਤਾ ਪਿਆ ਰਿਹਾ ਸਾਰੇ ਰਾਹ ਇਹ।
ਮਾੜਾ ਜਿਹਾ ਕਮੈਂਟਾਂ 'ਚ ਇਹਨੂੰ ਪਾ ਦਿਓ ਆਰ।
ਹਾਂ,
ਬਾਕੀ ਸਾਡਾ ਜਿਹੜਾ ਕਰਤਾ ਧਰਤਾ ਹੈ, ਉਹ ਥੋੜਾ ਸਾਡੇ ਤੇ ਫੇਰ ਰੁੱਸ ਗਿਆ ਅੱਜ।
ਨਹੀਂ ਨਹੀਂ,
ਜੈਕ ਬ్రో।
ਜੈਗ ਬਰੋ ਰੁੱਸ ਗਿਆ ਸਾਡੇ ਨਾਲ ਫੇਰ। ਇਹ ਟੂਰ ਜੈਗ ਦੇ ਨਾਲ ਆ,
ਹਾਂ,
ਚਾਹੇ ਗੁੱਸੇ ਰਹੇ ਚਾਹੇ ਰੇ ਗਿਲੇ।
ਰਾਹ ਵੀ ਇਹੋ ਬਣ ਜਾਣਾ ਜਦ ਬਣਾਤਾ ਤਾਂ
ਹੂੰ ਹੂੰ ਉਹ ਵੀ ਇੱਥੇ
ਲਓ ਜੀ, ਰੋਹਤਾਂਗ ਰਹਿ ਗਿਆ ਇੱਥੋਂ ਗਿਆਰਾਂ ਕਿਲੋਮੀਟਰ।
ਰਾਹ ਸਾਰਾ।
ਇਹ ਪਹਾੜੀ ਰਸਤਾ, ਬੋਲਣ ਨੂੰ ਬਹੁਤਾ ਜੀ ਤਾਂ ਕਰਦਾ ਨਹੀਂ। ਸਾਹ ਉੱਪਰ ਵਾਲੇ ਉੱਪਰੇ ਨੇ, ਥੱਲੇ ਵਾਲੇ ਦਾ ਪਤਾ ਹੀ ਨਹੀਂ ਕਿੱਥੇ ਨੇ।
ਸਮਝ ਨੂੰ ਆਈ ਜਾਂਦਾ
ਤੇ ਜਿਹੜੀ ਚੀਜ਼ ਆ ਵੀ ਜੋ ਚੀਜ਼ ਹੈਗੀ ਸੋ ਹੈਗੀ ਆ। ਇੱਥੇ ਆ ਕੇ ਬੰਦੇ ਦੇ ਨਾ ਮਨ 'ਚ ਚਿੜਚਿੜਾਪਣ ਵੀ ਆਉਂਦਾ ਹੈ ਨਾ, ਬੰਦੇ ਦਾ ਸੁਭਾਅ ਚਿੜਚਿੜਾ ਜਿਹਾ ਹੋ ਜਾਂਦਾ। ਇੱਥੇ ਕਿਸੇ ਨੂੰ ਬੁਲਾਉਣ ਨੂੰ ਜੀਅ ਨਹੀਂ ਕਰਦਾ, ਕਿਸੇ ਨਾਲ ਬੋਲਣ ਨੂੰ ਜੀਅ ਨਹੀਂ ਕਰਦਾ, ਕੋਈ ਕੁਛ ਕਹੀ ਜਾਵੇ, ਮਤਲਬ ਹੀ ਨਹੀਂ ਹੈਗਾ ਕੋਈ। ਸਾਡੇ ਦੋ ਤਿੰਨ ਬੰਦਿਆਂ 'ਚ ਚਾਰ 'ਚ ਲੜਾਈ ਹੋ ਕੇ ਹਟੀ ਆ ਹੁਣੇ। ਹੁਣ ਉਹਨਾਂ ਨੂੰ ਪਰ ਇਹ ਨਹੀਂ ਪਤਾ ਲੱਗ ਰਿਹਾ ਵੀ ਅਸੀਂ ਲੜ ਕਿਉਂ ਪਏ।
ਵੀ ਲੜ ਕਿਹੜੀ ਗੱਲੋਂ ਪਏ ਆ।
ਇਹ ਇਹੀ ਹੁਣ ਦੋਨੇ ਇੱਕ ਦੂਜੇ ਵੱਲ ਮੂੰਹ ਦੇਖ ਕੇ ਇੱਕ ਦੂਜੇ ਦਾ ਹੱਸੀ ਜਾਂਦੇ ਨੇ।
ਕਿ ਹੁਣ ਹੱਸਦੇ ਨੇ।
ਸਮਝ ਸਾਨੂੰ ਵੀ ਨਹੀਂ ਲੱਗੀ ਵੀ ਗੱਲ ਕੀ ਹੈ।
ਉਹ ਫਿਰ ਸਾਨੂੰ ਇਹ ਬੰਦੇ ਨੇ ਦੱਸਿਆ, ਉਹ ਕਹਿੰਦੇ ਵੀ ਤੁਹਾਡੇ ਗੁੱਸਾ ਵੀ ਕਸੂਰ ਤੁਹਾਡਾ ਵੀ ਨਹੀਂ ਹੈਗਾ, ਉਹ ਕਹਿੰਦੇ ਤੁਸੀਂ ਹਾਈਟ ਤੇ ਇੰਨੇ ਫਿਰਦੇ ਵੀ ਸੁਭਾਅ ਨੈਚੁਰਲੀ ਬਦਲ ਜਾਂਦਾ।
ਹਾਂ, ਇਹ ਕਸੂਰ ਆਹੀ ਹੈ, ਹੂੰ ਇਹ ਵੀ ਨਹੀਂ ਪਤਾ ਵੀ ਹੁਣ ਜਾਂਦੇ ਜਾਂਦੇ ਅਸੀਂ ਫੇਰ ਲੜ ਪਈਏ। ਤੇ ਪਰ ਵਿਊ ਜਿਹੜਾ ਹੈਗਾ ਉਹ ਸ਼ਾਨਦਾਰ।
ਇਹ ਇੱਥੇ ਵੀ ਰੋਡ ਰੂਟ ਟੁੱਟਿਆ ਸੀ ਉਹ ਉਰੇ ਨਹੀਂ ਪਾਣੀ ਪੂਣੀ ਆਉਂਦਾ।
ਉਹ ਇਹ ਉਹਨੇ ਕਿਹੜਾ ਟੁੱਟਣਾ ਰੋਡ, ਉਹਨੇ ਕਿਹੜਾ ਬੱਦਲ ਫੜਦਾ ਇੱਥੇ ਨਹੀਂ ਬੱਦਲ ਫੜਦਾ।
ਉਰੇ ਨਹੀਂ, ਉਰੇ ਤਾਂ ਨਹੀਂ ਪਾਣੀ ਪੂਣੀ ਆਇਆ।
हाँ जी
ਪਾਣੀ ਪੂਣੀ ਆਇਆ ਉਰੇ?
ਉਰੇ ਤਾਂ ਨਹੀਂ ਰੋਡ ਟੁੱਟਿਆ ਉਹਦਾ।
ਨਹੀਂ ਨਹੀਂ,
ਇੱਥੇ ਪਾਣੀ ਕੀ ਆਉਣਾ ਹਰਦੀਪ ਯਾਰ, ਇੱਥੇ ਤਾਂ ਥੱਲੇ ਜਾਣਾ ਪਾਣੀ,
ਉਰੇ ਕਿੱਥੇ ਪਾਣੀ ਆਉਂਦਾ ਯਾਰ, ਇੱਥੇ ਤਾਂ ਪਾਣੀ ਪਿਘਲ ਕੇ ਥੱਲੇ ਨੂੰ ਜਾਣਾ, ਇਹ ਨੈਚੁਰਲ ਪਾਣੀ ਹੈ। ਬੱਦਲ ਉੱਥੇ ਨੁਕਸਾਨ ਹੁੰਦਾ ਹੁੰਦਾ ਜਿੱਥੇ ਬੱਦਲ ਦਾ ਇਕੱਠਾ ਇੰਨੇ ਲੱਖਾਂ ਲੀਟਰ ਟਨ ਪਾਣੀ ਗਿਰਨਾ ਇੰਨੀ ਜ਼ੋਰ ਨਾਲ,
ਇਹਨੇ ਤਾਂ ਪਾਣੀ ਭੇਜਣਾ।
ਉੱਠਣਾ ਤਾਂ ਬੱਦਲ ਨੇ।
ਪਾਣੀ ਦਾ ਕਾਰਨ ਤਾਂ ਇਹੀ ਨੇ,
ਨਾ ਉਰੇ ਬੱਦਲ ਆਉਂਦੇ ਨਹੀਂ ਹੈਗੇ ਛੇਤੀ ਛੇਤੀ।
ਨਾਲੇ ਪਾਣੀ ਦਾ ਕਾਰਨ ਤਾਂ ਇਹ ਨੇ ਨਾ।
ਜਿਹੜਾ ਬੱਦਲ ਆ ਨਾ, ਬੱਦਲ ਜਿਹੜੇ ਉੱਪਰਲੇ ਪਹਾੜ ਦੇ, ਹੋ ਪਹਾੜ ਦੇ ਉੱਪਰ ਉਹਨਾਂ ਦੇ ਕੋਈ ਬੱਦਲ ਹੁੰਦੇ ਨੇ ਮਤਲਬ ਹੋਣਗੇ ਉਰੇ ਵੀ, ਇਹ ਨਹੀਂ ਗੱਲ।
ਬੱਦਲ ਤਾਂ ਥੱਲੇ, ਉਹਦੇ ਬੱਦਲ ਤਾਂ ਕਿੰਨੀ ਥੱਲੇ ਰਹਿ ਜਾਂਦੇ ਆ, ਥੱਲੇ ਰਹਿ ਜਾਂਦੇ
ਉਹ ਦੇਖ ਲਾ, ਉਹ ਬੱਦਲ ਨੇ।
ਨਹੀਂ ਤਾਂ ਕੋਲ ਨੇ ਬੱਦਲ ਮਾੜੇ ਜੇ।
ਪਤਾ ਕੀ ਆ, ਇੱਥੇ ਇੱਥੇ ਮਨੀ ਬਾਰਿਸ਼ ਵੀ ਘੱਟ ਹੁੰਦੀ ਕਿਉਂਕਿ ਬਾਰਿਸ਼ ਵੀ ਪਹਾੜ ਦਰਖਤਾਂ ਕਰਕੇ ਹੀ ਹੁੰਦੀ ਹੈ ਜਿਹੜੀ ਹੁੰਦੀ ਹੈ ਜਿੱਥੇ।
ਹਾਂ,
ਇੱਥੇ ਬਾਰਿਸ਼ਾਂ ਵੀ ਘੱਟ ਹੁੰਦੀਆਂ ਹੋਣਗੀਆਂ, ਹਾਲਾਂਕਿ ਹਾਈਟ ਉਹਨਾਂ ਨਾਲੋਂ ਜ਼ਿਆਦਾ ਆ ਇਹ।
ਇਹ ਤਾਂ ਬਰਫ਼ ਹੀ ਹੁੰਦੀ ਹੈ, ਇੱਥੇ ਤਾਂ ਬਰਫ਼ ਹੀ ਹੁੰਦੀ ਹੈ ਭਰਾਵਾ।
ਇਹ ਅਟਲ ਚੱਲੀ ਨੂੰ ਮੈਂ ਕਹਿੰਦਾ ਦੋ ਕੁ ਸਾਲ ਹੀ ਹੋਏ।
ਓ ਐਮ ਜੀ,
ਚਾਰ ਤਿੰਨ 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 ਕੁ ਸਾਲ ਹੋ ਗਏ।
ਇੱਧਰ ਨੂੰ ਆਪਾਂ ਆਉਣਾ ਤਾਂ ਨਹੀਂ ਇਹ ਰਸਤੇ ਨੂੰ ਯਾਰ, ਹਨਾ
हाँ जी,
ਵਾਪਸੀ
ਯਾਰ, ਰਸਤੇ ਨੂੰ ਆਉਣਾ ਤਾਂ ਨਹੀਂ ਹੈਗਾ ਆਪਾਂ।
वापस नहीं आना हमने यहाँ से, वापस हम दूसरी साइड से जाएंगे।
ਸ਼ੁਕਰ ਹੈ ਯਾਰ।
ਉਹ ਤਾਂ ਨੀਵਾਂ ਹੀ ਆ ਥੱਲੇ ਨੂੰ, ਫਿਰ ਉਤਰਨੇ ਵਾਲਾ ਵਾਪਸ ਤਾਂ ਵਾਪਸ ਤਾਂ ਥੱਲੇ ਨੂੰ ਜਾਣਾ ਬਸ ਆਪਾਂ।
जी वापस आगे होके निकलेंगे हम।
ਨਹੀਂ ਮਤਲਬ ਨੀਚੇ ਕੋਈ ਜਾਣਾ ਉਸ ਪਰ ਤੇ ਹੀ
ਸਵਾ
ਆ ਪੱਧਰਾ ਹੀ ਏਰੀਆ। ਸ਼ੁਕਰ ਆ ਮਾਤਾ, ਸ਼ੁਕਰ ਆ ਦਾਤੇ ਤੇਰਾ, ਪੱਧਰਾ ਹੀ ਏਰੀਆ ਆ ਗਿਆ।
ਮਾੜਾ ਜਿਹਾ ਸਾਹ ਜਿਹਾ ਆਇਆ ਨਾ।
ਸ਼ੁਕਰ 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 ਮਹਾਰਾਜ।
ਲਓ ਜੀ, ਰੋਹਤਾਂਗ ਪਾਸ ਇੱਥੋਂ ਦੋ ਕਿਲੋਮੀਟਰ ਰਹਿ ਗਿਆ।
ਫਿਰ ਵੀ ਠੀਕ ਆ, ਪਰ ਆ ਆ ਹੁੰਦੀ ਆ ਤਾਜੀ ਬਰਫ, ਗੰਦੀ ਤਾਂ ਨਹੀਂ ਹੈਗੀ ਸਾਲੀ। ਕਈ ਬੰਦੇ ਹੱਥ ਮਾਰੀ ਜਾਂਦੇ ਐ ਜੇ ਕਰੀ ਜਾਂਦੇ ਵੀ
ਉਚਾਈ ਹੈਗੀ ਤੇਰਾਂ ਹਜ਼ਾਰ ਅਠਵੰਜਾ ਫੁੱਟ।
करना है आपने ये बाइक
ਅਸੀਂ ਆ ਗਏ ਰੋਹਤਾਂਗ
ਨਹੀਂ ਨਹੀਂ, ਅਸੀਂ ਨਹੀਂ ਕਰਨਾ।
है
ਪਾਸ।
ਇੱਧਰ ਨੂੰ ਜਾਣਾ, ਉੱਥੇ ਨੂੰ ਜਾਣਾ, ਮੈਂ ਤਾਂ ਉੱਥੇ करना है बाइक।
ਨਹੀਂ ਨਹੀਂ, ਤੇ ਜ਼ਿਆਦਾ ਬਰਫ਼ ਹੋਵੇ ਉਹ ਚ ਕਰਨ ਦਾ ਫਾਇਦਾ।
बर्फ च ही ले जाएंगे आपको, ये पीछे ज्यादा बर्फ है ना, उधर उधर ले जाएंगे ये आपको।
ਪਿੱਛੇ ਹਾਂ, ਉਧਰ ਪਿੱਛੇ ਬਰਫ਼ ਆ ਨਾ,
नहीं कोई बात नहीं, अब देखो कहाँ पे उतारना है हमें, हम पैदल ही जाएंगे, जैसे जाएंगे ना।
ਅਸੀਂ ਤੁਰ ਕੇ ਚੱਲ ਜਾਂਗੇ। ਆਪਾਂ ਜਾਣਾ ਵੀ ਟਰੈਕਿੰਗ ਕਰਨੀ ਆ ਬਰਫ਼ ਤੇ, ਉੱਥੇ ਉੱਪਰ ਜਾਣਾ।
ਰਸਤਾ ਕਿੱਥੇ ਜੀ ਆ?
ਆਹ ਦੇਖ ਇੱਧਰ ਨੂੰ ਸਾਲਾ ਪਲੇਨ ਤਾਂ ਪਿਆ, ਇੱਥੇ ਕਿਹੜਾ ਖਾਈਆਂ ਨੇ।
ਆਹ ਥੱਲੇ ਨੂੰ ਆਏ
ਆਹੋ, ਉੱਥੇ ਰਸਤਾ ਹੋਊਗਾ
ਆਹ ਜਾਂਦਾ ਜੱਗੀ।
ਵੀਰੇ, ਰਸਤਾ ਤਾਂ ਪਿੱਛੇ ਰਹਿ ਗਿਆ ਥੱਲੇ ਉਤਰਨੇ ਵਾਲਾ।
कहाँ आगे से भी है सर, आगे यहाँ नीचे लेक भी है ना।
ਉਹ ਸਾਨੂੰ ਘੁੰਮਣਾ ਪੈਣਾ ਬਹੁਤ ਫਿਰ।
हाँ जी, नहीं नीचे लेक भी है ना, लेक के साथ उतार दूंगा।
ਦੇਖ ਤਾਂ
ये सामने देखो, ये दिख रहा है आपको ना।
ਜਿੱਥੇ ਸਾਨੂੰ ਬਰਫ਼ ਵਾਲਾ ਰਸਤਾ ਨੇੜੇ ਪਵੇ ਉੱਥੇ ਤਾਰੀ।
अच्छा, यहाँ से भी सर
ਉਹ ਆ ਜਾਣਗੇ ਵੀਰੇ।
ਉਹ ਲਾ ਆ ਜਿੰਮੀ ਲਾ ਰੰਗ ਦੀ
देख लेना सर, ज्यादा वॉक मत करना,
सांस फूलेगी।
सांस फूलती है इधर।
ਬਸ ਠੀਕ ਆ, ਉੱਥੇ ਰੋਕ ਲਾ, ਉਹ ਲੇਕ ਉਹ ਹੈ।
हाँ यहाँ रुकते थे
ਦਸਤਾਨੇ ਮੋਟੇ ਪਾ ਲਈਏ ਹਨਾ, ਦੂਏ ਕੱਢ ਕੇ ਦੂਏ ਕੱਢ।
ਜੱਗੀ ਜਾਏਂਗੇ ਕਿੱਥੇ? ਉੱਥੇ ਤਾਂ ਦੂਰ ਬਹੁਤ ਰਹਿ ਗਿਆ।
ਬਾਈ ਨੇ ਮੈਂ ਕਹਿੰਦਾ ਤਾਂ ਹੀ ਕਹਿੰਦਾ ਤੇ ਪਿੱਛੇ ਖੜਾ ਲੈਂਦੇ ਫਿਰ।
भाई जगह तो देखनी पड़ेगी गाड़ी पार्क करने के लिए, आप ढूंढते।
ਪੈਰ ਜਮਾਂ ਹੀ ਵਿੱਚ ਗੱਡ ਗਈ ਬਾਹਰ। ਆ ਲੋ ਜੀ, ਉਹ ਉੱਥੇ ਜਾਣਾ ਮੁੰਡਿਆਂ ਨੇ, ਕਹਿੰਦੇ ਉਹ ਉੱਥੇ। ਇੱਕ ਮੈਂਬਰ ਸਾਡਾ ਪਿੱਛੇ ਹੀ ਆ, ਉਹ ਕਹਿੰਦਾ ਵੀ ਆਪਾਂ ਤੋਂ ਤਾਂ ਜਾ ਨਹੀਂ ਹੋਣਾ, ਉਹ ਤਾਂ ਉੱਥੇ ਹੀ ਬਹਿ ਗਿਆ ਗੱਡੀ ਕੋਲੇ। ਉਹ ਜੇ ਤੁਸੀਂ ਦੇਖੋ ਉਹ ਬੈਠਾ, ਤੇ ਅਸੀਂ ਜਾ ਰਹੇ ਹਾਂ ਇੱਧਰ, ਕਿਉਂਕਿ ਹੁਣ ਇੰਨੀ ਮੁਸ਼ੱਕਤ ਕਰਕੇ ਆਏ ਵੀ ਆ ਤੇ ਫਾਇਦਾ ਕੋਈ ਨਹੀਂ ਜੇ ਹੁਣ ਇੱਕ ਨੇ ਚਲੇ ਗਏ ਬਿਨਾਂ ਐਕਸਪੀਰੀਅੰਸ ਕੀਤੇ।
ਓਹੋ, ਸਾਹ ਚੜਦਾ ਯਾਰ, ਖੜਿਆ ਨਹੀਂ ਸਾਹ ਚੜੀ ਜਾਂਦਾ।
ਜਿਹੜਾ ਸਰਪ੍ਰਾਈਜ਼ ਜੱਗੀ ਨੇ ਸਾਂਭ ਕੇ ਰੱਖਿਆ ਹੋਇਆ ਸੀ ਨਾ ਤੁਹਾਡੇ ਵਾਸਤੇ ਦੋ ਦਿਨ ਦਾ, ਖੜ ਜਾ ਇੱਕ ਮਿੰਟ। ਆ ਜੱਗੀ ਨੇ ਸਰਪ੍ਰਾਈਜ਼ ਸਾਂਭ ਕੇ ਰੱਖਿਆ ਹੋਇਆ ਸੀ, ਕਹਿੰਦਾ ਵੀ ਇਹ ਕਿਸੇ ਨੂੰ ਨਹੀਂ ਪਤਾ
ਪੱਥਰ ਦਾ ਟੁਕੜਾ
ਜੱਗੀ ਕਹਿੰਦਾ ਚੈੱਕ ਕਰੂ, ਚੈੱਕ ਵੀ ਚੈੱਕ ਵੀ ਕਰੂਗਾ ਜੱਗੀ ਜਾ ਕੇ।
ਬਈ ਇੱਥੇ। ਹਾਂ ਮਾੜਾ ਜਿਹਾ ਦੱਸੋ ਜੱਗੀ, ਇੱਕ ਮਿੰਟ ਸਾਈਡ ਤੇ ਹੋਈ।
ਇਹ ਆਪਾਂ ਆਹ ਤੱਕ ਲੈ ਕੇ ਜਾਣਾ।
ਅੱਛਾ
ਇਹ ਪਾਣੀ ਹੈ ਕਿ ਬਰਫ਼ ਹੈ ਸਿਰੇ ਤੱਕ? ਇਹ ਦੇਖ, ਆਹ ਸਰਪ੍ਰਾਈਜ਼।
ਅੱਛਾ, ਇਹੀ ਸਰਪ੍ਰਾਈਜ਼ ਸਰਪ੍ਰਾਈਜ਼ ਸੀਗਾ।
ਚਲੋ ਦੇਖੋ,
ਖੜ ਜਾ, ਜਾਂ ਮੈਂ ਤਿੰਨ ਕਹੂੰਗਾ ਜਾਂ ਸਿੱਟੀ।
ਹਾਂ ਉਹ ਵੀ ਦੇਖਾਂਗੇ।
ਹਾਂ, ਇੱਕ ਦੋ ਤਿੰਨ।
ਹੂੰ ਹਾਂ, ਬਰਫ ਆ ਸਾਰੀ, ਉਹ ਆਈਸ ਹੈ ਇਹ। ਉੱਪਰ ਨੂੰ ਵੀ ਸੱਟ ਲੈਂਦੇ ਹੁਣ।
ਦੇਖੀ, ਅੱਧ ਤੱਕ ਹੁਣ ਤੁਰ ਕੇ ਜਾਣਾ ਆਪਾਂ।
ਹੁਣ ਉੱਪਰ ਨੂੰ
ਕਿੱਥੇ ਆ?
ਬਰਫ ਆ ਭਾਈ। ਹਾਂ ਜੀ, ਨਾ ਵੀ ਨਾ।
ਲਓ ਭਾਈ, ਆ ਜਿਹੜਾ ਦੋ ਦਿਨ ਦਾ ਸਸਪੈਂਸ ਰੱਖਿਆ ਹੋਇਆ ਸੀਗਾ ਜੱਗੀ ਨੇ, ਆ ਆ ਸਰਪ੍ਰਾਈਜ਼ ਸੀਗਾ ਜੱਗੀ ਦਾ।
ਓ
ਦੇਖ ਲਿਆ ਤੁਸੀਂ ਸਾਰਿਆਂ ਨੇ?
ਉਹ ਕੁੱਤਾ ਉਹਦੇ ਮਗਰ ਭੱਜਦਾ। ਏ ਏ ਉਹ ਮਗਰ ਭੱਜਦਾ।
ਜੱਗੀ ਨਾ ਬਰਫ਼ 'ਚ ਲਾਈਨਾਂ ਪਾਉਂਦਾ ਪਾਉਂਦਾ ਉਹ ਚਲੇ ਗਿਆ। ਤੁਸੀਂ ਹਿਸਾਬ ਲਾ ਲਓ ਵੀ ਬਰਫ਼ ਕਿੰਨੀ ਹੈ। ਜੱਗੀ, ਇੱਕਣੇ ਉੱਪਰ ਨੂੰ ਆ ਜਾ, ਕੁੱਤੇ ਵਾਂਗ ਆ ਉੱਪਰ ਨੂੰ, ਕੁੱਤੇ ਵਾਂਗ। ਚਾਰੇ ਪੈਰਾਂ ਨਾਲ ਆ, ਚਾਰਾਂ ਨਾਲ, ਚਾਰੇ ਪੈਰਾਂ ਨਾਲ ਆ। ਜਿਵੇਂ ਜੱਗੀ ਕੁੱਤਾ ਨਹੀਂ ਆਉਂਦਾ।
ਲਓ ਜੀ, ਪਹੁੰਚ ਗਏ ਸਿਸੂ ਦੀਆਂ ਆਬਾਦੀਆਂ ਦੇ ਵਿਚਾਲੇ। ਇੱਥੇ ਚੱਲਦਾ ਖਾਣਾ ਪੀਣਾ।
ਐਡਮਿਨ ਸਾਹਿਬ ਨੇ, ਹਾਂ ਐਡਮਿਨ ਸਾਹਿਬ ਨੇ ਸਾਡੇ ਥੋੜੇ ਜਿਹੇ ਡਾਊਨ ਹੋ ਗਏ, ਥੋੜਾ ਲੈਵਲ।
ਇੱਥੇ ਮਗਰ ਲੁਕ ਗਿਆ ਸਾਡਾ ਸੂਰਜ ਦੇਵਤਾ।
ਉੱਧਰ ਦਿਖਾ, ਇੱਥੇ ਸਾਡਾ ਦੇਵਤਾ ਲੁਕ ਗਿਆ ਉੱਤੇ
ਚੰਗੀ ਸੋਹਣੀ ਧੁੱਪ ਤੀ, ਤਲਮਿੰਦਰ ਨੇ ਮਾਬਰਾ ਲੋਕਾਂ ਨੇ ਲਪੇਟਿਆ ਹੋਇਆ
ਹੁਣੇ ਹੁਣੇ ਖੜੇ ਪੈਰ
ਖੜੇ ਪੈ।
ਖੜੇ ਪੈਰ ਮਫਲ ਮਫਲਰ ਬੈਠਣਾ ਪਿਆ।
ਹੁਣ ਨਿਕਲੂਗਾ ਪਤਾ ਨਹੀਂ ਗੱਲ ਇਹਦੇ ਮਗਰ ਗਿਆ। ਮਾਰ ਜੱਗੀ, ਕਿਹਦੇ ਮਗਰ ਗਿਆ ਦੱਸੀ?
ਇਹ ਪਹਾੜੀ ਦੇ ਮਗਰ।
ਆਹ ਪਹਾੜੀ ਦੇ ਮਗਰ ਆ, ਉਰਲੀ ਦੇ ਬਰਫ ਵਾਲੀ ਤਾਂ ਦੂਈ
ਜਟਾਣੇ ਤਾਂ ਨਹੀਂ ਹੈਗਾ? ਮੈਂ ਕਹਿੰਦਾ ਜਟਾਣੇ ਹੋਊਗਾ।
ਹਾਂ, ਟਾਈਮ ਦੱਸੂ।
ਇਹ ਕੁੱਤਾ ਬੜਾ ਹੋ ਗਈ ਸਾਲੀ।
ਇਹ ਹੈ ਜੀ ਸਿਸੂ ਦੀ ਲੇਕ, ਜਿਹਦੇ ਕਰਕੇ ਸਿਸੂ ਦੇ ਵਿੱਚ ਲੋਕੀ ਸਾਰੇ ਆਉਂਦੇ ਨੇ। ਇਹ ਇੱਥੇ ਦਾ ਵਿਊ ਆ, ਨੈਚੁਰਲ ਵਿਊ। ਤੇ ਹੁਣ ਤੁਹਾਨੂੰ ਲੈ ਕੇ ਜਾਂਦੇ ਹਾਂ ਤੋਂ ਬਾਅਦ ਅਟਲ।
ਸਿੱਸੂ ਤੋਂ ਵਾਪਸੀ ਆ ਤੇ ਹੁਣ ਜਾ ਰਹੇ ਹਾਂ ਮਨਾਲੀ ਨੂੰ। ਕੋਈ ਨੀ ਕੱਟ ਲਈ। ਤੇ ਹੁਣ ਤੁਹਾਨੂੰ ਕਰਾਉਂਦੇ ਆ ਅਟਲ ਟਨਲ ਦੇ ਦਰਸ਼ਨ, ਬਹੁਤਿਆਂ ਨੇ ਕੀਤੇ ਵੀ ਹੋਣਗੇ।
ਇਹ ਕਾਫੀ ਮਸ਼ਹੂਰ ਹੈ, ਨੰਮੀ ਜਿਵੇਂ ਮੰਨੀ ਪਰਮੰਨੀ ਹੈ, ਸਭ ਤੋਂ ਲੰਬੀ ਹੈ ਇੱਕ ਇਹ।
ਲੰਬੀ, ਸਭ ਤੋਂ ਲੰਬੀ ਟਨਲ।
ਲਓ ਜੀ, ਹੁਣ ਲੱਗਿਆ ਇਹ 'ਚ ਐਂਟਰ।
ਆਹ ਵੇਖ, ਆਹ ਵੇਖ,
ਮਤਲਬ ਕਹਿੰਦੇ ਆਪਣੀ ਇਹ ਕੰਟਰੀ ਲਈ ਬਹੁਤ ਜ਼ਰੂਰੀ ਸੀ ਇਹ।
ਉਹ ਤੋਰੀ ਜਾਂਦੀ ਬਸ।
ਤੇ ਇੱਥੇ ਖੜਨ ਨਹੀਂ, ਰੁਕਣ ਨਹੀਂ ਦਿੰਦੇ, ਫੋਟੋ ਵਗੈਰਾ ਖਿੱਚਣੀ ਆ ਜਾਂ ਕੁਝ ਵੀ, ਜਦੇ ਤੋੜ ਦਿੰਦੇ ਨੇ, ਕਿਉਂਕਿ ਚਲੋ ਲੋਕ ਥੋੜਾ ਜਿਹਾ ਰਿਸਕ ਵੀ ਆ ਹਨਾ।
ਉਹ ਪਰਲੇ ਪਾਸੇ
ਤੇ ਆ ਇਹਦੀ ਐਂਟਰੀ ਆ ਜੀ, ਚੈੱਕ ਕਰੋ।
ਇਹ ਸਪੈਸ਼ਲੀ ਨਾ ਲੇਹ ਲਦਾਖ ਲਈ ਬਣਾਈ ਸੀਗੀ ਵੀ ਜਦੋਂ ਮਤਲਬ ਜਿੱਦਾਂ ਉੱਥੇ ਚਾਈਨਾ ਦੇ ਬਾਰਡਰ ਤੇ ਨਾ ਲਦਾਖ, ਕਈ ਮਤਲਬ ਫੌਜੀ ਆਪਣਾ ਜਿਵੇਂ ਆਪਣੀ ਆਰਮੀ ਉੱਥੇ ਜਾ ਨਹੀਂ ਸੀ ਪਾਉਂਦੀ, ਜਿਹੜਾ ਨਾਰਮਲ ਰਸਤਾ ਸੀਗਾ ਰੋਹਤਾਂਗ ਪਾਸ ਵਾਲਾ, ਕਿਉਂਕਿ ਉੱਧਰ ਬਰਫ਼ ਦੀ ਐਡੀ ਮੋਟੀ ਮੋਟੀ ਪਰਤ ਜੰਮ ਜਾਂਦੀ ਸੀਗੀ ਤੇ ਉੱਥੇ ਜਾਣਾ ਮੁਸ਼ਕਲ ਹੋ ਸਕ ਜਾਂਦਾ ਸੀਗਾ।
ਹੂੰ
ਤੇ ਫੌਜ ਜਿਹੜੀ ਸੀਗੀ ਉਹ ਚਾਰ ਕੁ ਮਹੀਨੇ ਦੇ ਜਿਹੜਾ ਟਾਈਮ ਸੀਗਾ ਉਹਦੇ ਵਿੱਚ ਹੀ ਆਪਣਾ ਆਉਣ ਜਾਣ ਕਰ ਸਕਦੀ ਸੀਗੀ। ਇਹ ਟਨਲ ਬਣਨ ਨਾਲ ਇਹ ਹੋ ਗਿਆ ਬਈ ਆਰਮੀ ਹੁਣ ਕਿਸੇ ਵੀ ਟਾਈਮ ਸਾਲ ਦੇ ਤਿੰਨ ਸੌ ਪੈਂਹਠ ਦਿਨਾਂ ਚੋਂ ਕਿਸੇ ਵੀ ਦਿਨ ਉਹ ਆਪਣੇ ਲਦਾਖ ਤੱਕ ਈਜ਼ੀਲੀ ਪਹੁੰਚ ਕਰ ਸਕਦੇ ਨੇ। ਸੋ ਇਹਦਾ ਮੇਨ ਮਕਸਦ ਉਹੀ ਸੀਗਾ।
ਇਹ ਸਿਰਫ ਆਪਣੀ ਜਿਵੇਂ ਮਨੀ ਨੇ ਦੱਸਿਆ ਨਾ ਵੀ ਉਹ ਆਪਣੇ ਫੌਜ ਲਈ, ਉਹ ਮਤਲਬ ਉਹ ਉਹਨਾਂ ਕੋਲ ਟਾਈਮ ਘੱਟ ਬਚਦਾ ਸੀਗਾ, ਉਹਦੇ ਕਰਕੇ ਬਣਾਈ ਸੀ ਆਪਣੀ ਗੌਰਮੈਂਟ ਨੇ। ਇਹ ਕਈ ਸਾਲਾਂ 'ਚ ਬਣੀ ਸੀਗੀ। ਤੇ ਚਲੋ ਇਹਦੇ ਬਾਰੇ ਥੋੜ੍ਹਾ ਜਿਹਾ ਰਿਸਰਚ ਕਰਕੇ ਇਹ ਦੇਖਦੇ ਹਾਂ ਵੀ ਕੀ ਹਿਸਾਬ ਕਿਤਾਬ ਹੈ ਇਹਦਾ, ਕਿੰਨੇ ਟਾਈਮ 'ਚ ਬਣੀ। ਤੇ ਚਲੋ ਅੱਗੇ ਮਿਲਦੇ ਹਾਂ ਜੀ ਤੁਹਾਨੂੰ।
ਹਾਂਜੀ, ਜਿਵੇਂ ਤੁਹਾਨੂੰ ਪਤਾ ਹੀ ਆ, ਅਸੀਂ ਪਹੁੰਚੇ ਹੋਏ ਹਾਂ ਮਨਾਲੀ ਤੇ ਰੋਹਤਾਂਗ ਪਾਸ ਤੇ ਘੁੰਮ ਕੇ ਘੁਮਾ ਕੇ ਹੁਣ ਅਸੀਂ ਮਨਾਲੀ ਇੱਕ ਬਾਜ਼ਾਰ ਦੇ ਵਿੱਚ ਆ ਗਏ। ਮੁੰਡੇ ਕਹਿੰਦੇ ਵੀ ਸ਼ਾਪਿੰਗ ਕਰਨੀ ਆ, ਕਰਨੀ ਆ ਪਤਾ ਨਹੀਂ, ਯਾਨੀ ਦੇਖਣਗੇ ਜ਼ਰੂਰ। ਚੀਜ਼ਾਂ ਉਹੀ ਨੇ ਜਿਹੜੀਆਂ ਆਪਣੇ ਉੱਥੇ ਹੈਗੀਆਂ ਨੇ, ਪਰ ਘੁੰਮ ਕੇ ਮੇਲਾ ਜ਼ਰੂਰ ਦੇਖਣਾ ਚਾਹੀਦਾ। ਇਹ ਮਾਰਕੀਟ ਹੈ ਜੀ ਮਨਾਲੀ ਦੀ, ਮਾਲ ਰੋਡ ਦੇ ਉੱਤੇ। ਟਾਈਮ ਦੱਸਣ ਦੀ ਤੁਹਾਨੂੰ ਲੋੜ ਨਹੀਂ, ਇਹ ਤੁਸੀਂ ਸਾਹਮਣੇ ਦੇਖ ਸਕਦੇ ਹੋ। ਹੈਂ
ਉਹ ਜਿਹੜੀ ਉਹ ਕਰਦੇ ਹੁੰਦੇ ਆ ਪਹਾੜਾਂ ਵਿੱਚ ਜੀ,
ਕਿਆ?
ਕਿਹੜੀ ਕੱਢ ਦਿੰਦੇ ਆ?
ਆਪਾਂ ਉਹ ਪਿੱਛੋਂ ਪੀਸ ਨਹੀਂ ਕੱਢ ਦਿੰਦੇ?
ਪੀਸੀਆ ਕੱਢ ਦਿੰਦੇ ਆ।
ਲੱਕੜ ਦੀ ਹੁੰਦੀ।
ਜਿਹੜਾ ਉਦੋਂ ਖੇਡਦੇ ਸੀ ਆਪਾਂ ਯਾਰ।
ਜੈਂਗਾ।
ਚੰਗਾ।
ਜੈਂਗਾ ਹੈਗਾ? ਇਹ ਓਰੀਜਨਲ ਹੈ, ਫਾਇਰ ਗਨ ਹੈ ਯਾਰ। ਗੱਡੀ 'ਚ ਰੱਖਣ ਨੂੰ ਸਹੀ ਹੈ ਨਾ, ਡਰਾਉਣ ਨੂੰ, ਜੇ ਕੋਈ ਆ ਜਾਵੇ ਰਾਤ ਨੂੰ।
ਡਰਾਉਣ ਨੂੰ ਮਾਰਾ।
ਕਿੰਨੇ ਦੀ ਹੈ ਇਹ? ਪੱਚੀ ਸੌ।
ਚੱਲਦੀ ਦਿਖਾਇਓ ਕਿ ਨਹੀਂ? ਦੇਖੋ, ਮੈਂ ਦੇਖੀ ਨਹੀਂ।
ਅੱਛਾ, ਬਸ ਖੜਕਾ ਹੀ ਕਰਨਾ।
ਖੜਕਾ ਹੀ ਕਰੇ।
ਖੜਕਾ ਵੀ ਗੋਲੀ ਜਿੰਨਾ ਤਾਂ ਨਹੀਂ ਹੈਗਾ, ਗੋਲੀ ਜਿੰਨਾ ਤਾਂ ਨਹੀਂ ਹੈਗਾ।
ਹੈਗੀ ਤਾਂ। ਜਾਨਵਰ ਵੀ ਆ ਜੂਗੀ।
ਮਾਰੀ ਨਾ ਮੇਰੇ।
ਗੋਲੀ ਤਾਂ ਨਹੀਂ।
ਇਹਦੇ 'ਚ ਕੁਝ ਹੋਰ ਵੀ ਹੈਗਾ, ਕੋਈ ਹੋਰ? ਹਾਂਜੀ, ਅਸੀਂ ਅੱਜ ਜਿਵੇਂ ਤਰੀਕ ਹੈਗੀ ਆ ਪੱਚੀ, ਬਿਆਸ ਪੰਜਾਬੀ ਢਾਬੇ ਤੇ ਪਹੁੰਚੇ ਤੇ ਆਹ ਵੀਰਾਂ ਨੇ ਸਾਨੂੰ ਰੋਟੀ ਖਿਲਾਈ ਆ ਵੀ ਬੜੀ ਸਵਾਦ ਆ ਯਾਰ ਰੋਟੀ ਤੁਹਾਡੀ। ਸ਼ੁਕਰੀਆ ਹੈ, ਬਹੁਤ ਬਹੁਤ ਤੁਹਾਡਾ ਧੰਨਵਾਦ।
ਸਾਡਾ ਭਾਜੀ ਖਾਣਾ ਪੀਣਾ ਖੁੱਲਾ ਰਹਿੰਦਾ।
ਨਾ ਨਾ, ਬਹੁਤ ਸਵਾਦ ਹੈ। ਕੱਲ ਅਸੀਂ ਪਰੌਂਠੇ ਵੀ ਤੁਹਾਡੇ ਕੋਲ ਹੀ ਖਾ ਕੇ ਜਾਣੇ। ਬਹੁਤ ਵਧੀਆ ਖਾਣਾ। ਤੇ ਜਿੰਨੇ ਵੀ ਪੰਜਾਬੀ ਆਉਂਦੇ ਨੇ ਭਾਈ, ਤਾਂ ਇੱਥੇ ਬਿਆਸ ਪੰਜਾਬੀ ਢਾਬਾ, ਸਾਰੇ ਬਿਆਸ ਪੰਜਾਬੀ ਢਾਬੇ ਤੇ ਰੋਟੀ ਜ਼ਰੂਰ ਖਾ ਕੇ ਜਾਇਓ। ਬਹੁਤ ਮਤਲਬ ਬਹੁਤ ਫੇਮਸ ਫੂਡ ਹੈ, ਬਹੁਤ ਸਵਾਦ, ਵਧੀਆ ਜੀ, ਬਹੁਤ ਵ- ਵਧੀਆ ਖਾਣਾ। ਹਾਂ, ਜਿੰਨੇ ਵੀ ਪੰਜਾਬੀ ਆਉਂਦੇ ਨੇ ਤਾਂ ਇਹ ਢਾਬੇ ਤੇ ਰੋਟੀ ਖਾਣਾ ਜ਼ਰੂਰ ਖਾ ਕੇ ਜਾਣਾ। ਇੱਕ ਟਾਈਮ ਖਾ ਲਿਓ, ਬਾਕੀ ਟਾਈਮ ਤੁਸੀਂ ਆਪੇ ਆ ਜਾਣਾ ਜਦ ਸਵਾਦ ਹੋਊਗਾ।